ਪੰਜਾਬ ਦੇ ਛੱਬੀ ਲੱਖ ਪਰਿਵਾਰਾਂ ਬਾਰੇ ਆਈ ਵੱਡੀ ਖਬਰ। ਆਧਾਰ ਕਾਰਡ ਬਾਰੇ ਜਾਰੀ ਹੋਏ ਇਹ ਸਖਤ ਨਿਯਮ, ਅੱਜ ਹੀ ਕਰ ਲਵੋ ਇਹ ਜ਼ਰੂਰੀ ਕੰਮ। ਜੀ ਹਾਂ, ਸਕੂਲਾਂ ਅਤੇ ਕਾਲਜਾਂ 'ਚ ਆਪਣੇ ਬੱਚਿਆਂ ਦੇ ਦਾਖਲੇ ਲਈ ਗੰਭੀਰ ਦਿਖਾਈ ਦੇਣ ਵਾਲੇ ਕਈ ਮਾਪੇ ਉਹਨਾਂ ਦੀ ਦਸਤਾਵੇਜ਼ੀ ਪ੍ਰਕਿਰਿਆ ਪੂਰੀ ਕਰਨ ਪ੍ਰਤੀ ਕਿੰਨੇ ਲਾਪਰਵਾਹ ਹਨ, ਇਸ ਗੱਲ ਦਾ ਅੰਦਾਜ਼ਾ ਇੱਥੋਂ ਹੀ ਲਗਾਇਆ ਜਾ ਸਕਦਾ ਹੈ ਕਿ ਸੂਬੇ ਵਿੱਚ ਕਰੀਬ ਛੱਬੀ ਪੁਆਇੰਟ ਅੱਠ ਲੱਖ ਬੱਚੇ ਅਜਿਹੇ ਹਨ ਜਿਨ੍ਹਾਂ ਦਾ ਆਧਾਰ ਕਾਰਡ ਇੱਕ ਵਾਰ ਬਣਾਉਣ ਤੋਂ ਬਾਅਦ ਉਸ 'ਚ ਕਦੇ ਉਹਨਾਂ ਦੇ ਬਾਇਓਮੈਟ੍ਰਿਕਸ ਅਪਡੇਟ ਕਰਵਾਉਣ ਦੀ ਲੋੜ ਹੀ ਨਹੀਂ ਸਮਝੀ ਗਈ। ਸਕੂਲਾਂ 'ਚ ਪੜ੍ਹਨ ਵਾਲੇ ਇਹਨਾਂ ਬੱਚਿਆਂ ਨੂੰ ਭਵਿੱਖ 'ਚ ਕੋਈ ਪਰੇਸ਼ਾਨੀ ਨਾ ਆਵੇ, ਇਸ ਦੀ ਗੰਭੀਰਤਾ ਨੂੰ ਵੀ ਹੁਣ ਸਕੂਲ ਸਿੱਖਿਆ ਵਿਭਾਗ ਦੇ ਸੈਕਟਰੀ ਐਜੂਕੇਸ਼ਨਲ ਕਮਲ ਕਿਸ਼ੋਰ ਯਾਦਵ ਨੇ ਸਮਝਿਆ ਹੈ ਅਤੇ ਬੱਚਿਆਂ ਦੇ ਆਧਾਰ ਕਾਰਡ 'ਚ ਉਹਨਾਂ ਦੀ ਬਾਇਓਮੈਟ੍ਰਿਕਸ ਅਪਡੇਟ ਕਰਵਾਉਣ ਲਈ ਸਮੂਹ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਪਿਛਲੇ ਹਫ਼ਤੇ ਪੱਤਰ ਵੀ ਲਿਖਿਆ ਹੈ। ਪੱਤਰ ਮੁਤਾਬਕ ਪੈਂਡਿੰਗ ਦਾ ਇਹ ਅੰਕੜਾ ਸਤਾਈ ਦਸੰਬਰ ਤੱਕ ਦਾ ਹੈ, ਜਿਨ੍ਹਾਂ ਦੀ ਜ਼ਿਲ੍ਹਾ ਵਾਈਜ਼ ਡਿਟੇਲ ਵੀ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਭੇਜ ਕੇ ਇਸ ਪ੍ਰਕਿਰਿਆ ਨੂੰ ਤੁਰੰਤ ਮੁਕੰਮਲ ਕਰਵਾਉਣ ਲਈ ਕਿਹਾ ਹੈ। ਤਾਂ ਇਹ ਮਾਪਿਆਂ ਤੇ ਬੱਚਿਆਂ ਲਈ ਬਹੁਤ ਹੀ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਬਾਇਓਮੈਟ੍ਰਿਕਸ ਫਿੰਗਰਪ੍ਰਿੰਟ ਅਪਡੇਟ ਨਹੀਂ ਕਰਵਾਏ ਤਾਂ ਜਲਦ ਹੀ ਕਰਵਾ ਲਵੋ, ਕਿਉਂਕਿ ਸਰਕਾਰ ਵੱਲੋਂ ਇਹ ਸਖਤ ਨਿਰਦੇਸ਼ ਦਿੱਤੇ ਗਏ ਹਨ ਤੇ ਸਮੂਹ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਵੀ ਉਹਨਾਂ ਨੇ ਪੱਤਰ ਲਿਖ ਕੇ ਇਹ ਕਹਿ ਦਿੱਤਾ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਫਿੰਗਰਪ੍ਰਿੰਟ ਅਪਡੇਟ ਕਰਵਾਏ ਜਾਣ, ਤਾਂ ਜੋ ਰਹਿੰਦੀ ਡਿਟੇਲ ਆ ਜਿਹੜੀ ਉਹ ਪੂਰੀ ਹੋ ਸਕੇ ਤੇ ਅਗਲੀਆਂ ਕਾਰਵਾਈਆਂ ਲਈ ਬੱਚਿਆਂ ਦੇ ਡਾਕੂਮੈਂਟਸ ਤਿਆਰ ਕੀਤੇ ਜਾਣ। ਤਾਂ ਇਹ ਬੱਚਿਆਂ ਲਈ ਬਹੁਤ ਹੀ ਜ਼ਰੂਰੀ ਖਬਰ ਹੈ। ਮਾਪਿਆਂ ਵੱਲੋਂ ਵੀ ਜਿਹੜਾ ਇਹ ਆਪਣੇ ਬੱਚਿਆਂ ਦਾ ਕਾਰਜ ਜਲਦ ਤੋਂ ਜਲਦ ਮੁਕੰਮਲ ਕਰ ਲੈਣਾ ਚਾਹੀਦਾ, ਕਿਉਂਕਿ ਆਖਰੀ ਮਿਤੀ ਵੀ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਜੇਕਰ ਨਹੀਂ ਤੁਸੀਂ ਫਿੰਗਰਪ੍ਰਿੰਟ ਅਜੇ ਤੱਕ ਅਪਡੇਟ ਕਰਵਾਏ ਤਾਂ ਜਲਦ ਹੀ ਕਰਵਾ ਲਵੋ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।